ਤੁਸੀਂ ਇਹਦਾ ਅੰਦਾਜ਼ਾ ਲਾ ਸਕਦੇ ਹੋ ਵੀ ਕਿੰਨੇ ਹੋਣਗੇ। ਤਾਂ ਦੇਖਦੇ ਹਾਂ ਤੁਹਾਡਾ ਟੀਚਾ ਸਹੀ ਹੁੰਦਾ ਕਿ ਗਲਤ। From YouTube money income ਤਾਂ ਬਹੁਤ ਵਧੀਆ ਲੱਗਿਆ। ਕਾਲ ਜੀ, ਨਵੇਂ Vlog ਤੇ ਸਾਰਿਆਂ ਦਾ ਸਵਾਗਤ ਆ। ਸੋ ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਸਵੇਰੇ ਸਵੇਰੇ ਆਏ ਸੀ ਆਪਾਂ ਖੇਤ ਦੇ ਵਿੱਚ, 7:30 ਦਾ ਟਾਈਮ ਹੋ ਗਿਆ। ਸੋ ਚਾਰ ਲੈਣ ਆ ਗਏ ਆਪਾਂ। ਵਾਹਣ ਸਾਰੇ ਵਿਹਲੇ ਪਏ ਨੇ, ਦੇਖੋ ਵਾਹੇ ਪਏ ਨੇ ਸਾਰੇ, ਵਾਹਣ ਖਾਲੀ ਹੋ ਗਏ। ਤੂੜੀ ਤੱਪੇ ਦਾ ਕੰਮ ਗਿਆ ਨਿਬੜ। ਉਹ ਸਾਹਮਣੇ ਮੱਕੀ ਆ ਗਈ ਆਪਣੀ, 6 ਕੁ ਵਿੱਘੇ ਮੱਕੀ ਦੇ ਹੋਣਗੇ। ਹੁਣ ਦੂਰੋਂ ਹਰੇ ਬਾਈ ਮਾਰਦੀ ਆ, ਸੋਹਣੀ ਲੱਗਦੀ ਆ, ਕਿਉਂਕਿ ਉਹ ਤੇ ਆਪਾਂ ਸੁੰਡੀ ਵਾਲੀ ਸਪਰੇਅ ਕਰਤੀ ਆ। ਆਪਣੇ ਗੰਢੇ ਆ ਗਏ ਬਈ, ਜਿਹਨੂੰ ਪਿਆਜ਼ ਕਹਿੰਦੇ ਆ। ਤਾਂ ਇੱਥੇ ਸਾਰੇ ਪਿਆਜ਼ ਲੱਗੇ ਹੋਏ ਸੀ, ਉਧਰਲੇ ਪਿਆਜ਼ ਤਾਂ ਅਜੇ ਹੈਗੇ ਆ। ਇੱਥੋਂ ਪੱਟਣ ਪੁੱਟਣ ਬਹੁਤ ਲੱਗੇ ਸੀਗੇ, ਤਾਂ ਕਰਕੇ ਆਪਾਂ ਪੱਟ ਕੇ ਪਿਆਜ਼ ਗੰਢੇ ਘਰੇ ਲੈ ਗਏ। ਤਾਂ ਹੁਣ ਇੱਥੇ ਆਹ ਵੱਟਾਂ ਪਾਤੀਆਂ, ਇੱਥੇ ਲਾਵਾਂਗੇ ਗਮਾਰਾ। ਖੇਤ ਆਏ ਸੀ ਰੋਟੀ ਲੈ ਕੇ ਡੈਡੀ ਦੀ, ਸੋ ਰੋਟੀ ਖਾ ਲਈ। ਆਹ ਪਿਆ ਆਪਣਾ ਰੋਟੀ ਵਾਲਾ ਝੋਲਾ, ਇਹਦੇ ਵਿੱਚ ਲੱਸੀ ਸੀ, ਇਹਦੇ ਵਿੱਚ ਪਾਣੀ ਸੀ, ਨਾਲ ਗਲਾਸ ਤੇ ਫੁੱਲਾਂ ਵਾਲਾ ਝੋਲਾ। ਵਾਹਣ ਵਾਹੀ ਜਾਂਦਾ, ਉਹ 4 ਕਿੱਲਿਆਂ 'ਚ ਲੱਗਿਆ ਹੋਇਆ ਮੈਨੂੰ ਲੱਗਦਾ। 2 ਕਿੱਲੇ ਤਾਂ ਵਾਹੁਣ ਵਾਲੇ ਹੋ ਗਏ, 2 ਰਹਿ ਗਏ ਤੇ ਕਿੱਲਾ ਮੁੱਲ ਆ। ਸਾਰੇ 10.25 ਕਿੱਲੇ ਨੇ, 10.25 ਕਿੱਲੇ ਅੱਜ ਵਾਹ ਕੇ ਦੂਹਰ ਕਰ ਰਹੇ ਨੇ ਦੁਪਹਿਰ ਵੇਲੇ ਨੂੰ। ਦੇਖੋ ਕਿੰਨਾ ਕੁ ਵਾਹਿਆ ਜਾਊਗਾ। ਅੱਜ ਜੈਕੀ ਨਮਾਤਾ ਬਾਈ, ਦੇਖੋ ਇਹਦੇ ਪਿੱਛੂ ਬੜੇ ਪਏ ਪਏ ਸੀ। ਪਹਿਲਾਂ ਤਾਂ ਸਾਬਣ ਨਾਲ ਲਾ ਕੇ ਅੱਧਾ ਘੰਟਾ ਹੀ ਬਿਠਾਇਆ, ਤਾਂ ਹੁਣ ਉਦੋਂ ਬਾਅਦ ਸ਼ੈਂਪੂ ਲਾ ਕੇ ਨਮਾਤਾ। ਤਾਂ ਹਜੇ ਵੀ ਪਿੱਛੂ ਦੇਖਦੇ ਆਂ ਵੀ ਹੁਣ ਇਹ ਤਾਂ ਨਹੀਂ, ਉਹ ਤਾਂ ਵੈਸੇ ਤਾਂ ਸਾਰੇ ਮਰ ਗਏ। ਹਾਂ, ਹੁਣ ਬਾਹਰੇ ਆਉਣਾ ਇਹਨੂੰ, ਐ ਵੀ ਲੇਟਾਂ ਥੱਲੇ। ਹੁਣ ਇਹਨੂੰ ਅੰਦਰ ਵਾੜਦੇ ਆ। ਇਹਦਾ ਕੱਲੀ ਚੌਧਰੀ ਬਣਿਆ ਪਿਆ ਮੰਜੇ ਤੇ। ਇਹਨੂੰ ਕੀ ਕੱਢੇਗਾ ਪੱਟ ਕੇ ਚੋਏ? ਆ ਕਰਤੀਆਂ ਲੀਰਾਂ ਲੀਰਾਂ ਕੰਜਰ ਨੇ। ਜੋ ਬਈ ਤੁਹਾਨੂੰ YouTube income ਦਿਖਾਈਏ।
ਦੇਖੋ, ਗੈਸ ਕਰੋ ਵੀ ਕਿੰਨੇ ਹੋ ਸਕਦੇ ਨੇ ਇਹ। ਘੈਂਟ ਲੱਗਦੇ ਨੇ 500 ਦੇ ਨੋਟ ਨਾ।
ਸਾਰਾ ਕੁਛ ਹੁੰਦਾ।
ਸੋ ਹਾਂਜੀ, ਆਪਾਂ ਬੈਲੈਂਸ ਕਢਾ ਕੇ ਪਹੁੰਚ ਗਏ ਸੀ ਘਰੇ। ਤਾਂ ਤੁਸੀਂ ਇਹਦਾ ਅੰਦਾਜ਼ਾ ਲਾ ਸਕਦੇ ਹੋ ਵੀ ਕਿੰਨੇ ਹੋਣਗੇ। ਤਾਂ ਦੇਖਦੇ ਹਾਂ ਵੀ ਤੁਹਾਡਾ ਟੀਚਾ ਸਹੀ ਆਉਂਦਾ ਕਿ ਗਲਤ ਆ। From YouTube money income. ਤਾਂ ਬਹੁਤ ਵਧੀਆ ਲੱਗਿਆ। ਆਪਾਂ ਜੈਕੀ ਦਾ ਇੱਕ ਪਾਊਡਰ ਲਿਆਂਦਾ, ਤੁਹਾਨੂੰ ਦਿਖਾਉਣਾ ਮੈਂ। ਪਹਿਲਾਂ ਤਾਂ ਉਹਨੂੰ ਨਵਾਉਣ ਖਾਤਰ ਸਾਬਣ, ਪਹਿਲਾਂ ਸਾਬਣ ਨਾਲ ਨਵਾਏ ਨਾ ਪਿੱਛੋਂ ਮਰ ਜਾਂਦੇ ਆ, ਫਿਰ ਸ਼ੈਂਪੂ ਨਾਲ ਨਵਾਤਾ, ਹਜੇ ਵੀ ਥੋੜ੍ਹਾ ਥੋੜ੍ਹਾ ਖੁਰਕਦਾ ਉਹ। ਤਾਂ ਉਸ ਤੋਂ ਬਾਅਦ ਉਹਨਾਂ ਨੇ ਆਪਾਂ ਨੂੰ ਆਹ ਪਾਊਡਰ ਦਿੱਤਾ, ਕਹਿੰਦਾ ਵੀ ਵਾਲਾਂ ਦੇ ਵਿੱਚ ਤੁਸੀਂ ਆਹ ਪਾਊਡਰ ਲਾ ਸਕਦੇ ਹੋ, ਇਹਦੇ ਨਾਲ ਜਿਹੜੇ ਮਾੜੇ ਮੋਟੇ ਵਿੱਚ ਇੱਕ ਦੋ ਰਹਿ ਜਾਂਦੇ ਨੇ ਉਹ ਨਹੀਂ ਰਹਿੰਦੇ। ਦੇਖਦੇ ਹੁਣ ਇਹਦਾ ਇਸਤੇਮਾਲ ਕਰਕੇ ਦੇਖਦੇ ਹਾਂ ਵੀ ਇਹ ਜ਼ਿਆਦਾ ਫਾਇਦੇਮੰਦ ਹੈ ਕਿ ਸਾਬਣ ਜ਼ਿਆਦਾ ਫਾਇਦੇਮੰਦ ਹੈ, ਕਿਉਂਕਿ ਇਹ ਉਹਨਾਂ ਲੱਗਦਾ ਨਹੀਂ ਸਾਬਣ ਆਪਾਂ ਸਾਰੇ ਉਹ 'ਤੇ ਲਾ ਸਕਦੇ ਹਾਂ। ਬਾਕੀ ਅੱਜ ਸ਼ਾਂਤੀ ਨਾਲ ਪਿਆ, ਚਿੱਟਾ ਚਿੱਟਾ ਹੋਇਆ ਪਿਆ, ਕਬੂਤਰੀ ਵਰਗਾ ਨਿਕਲਿਆ ਪਿਆ। ਆ ਪਿਆ। ਹਾਂ ਜੱਕੀ, ਸੌਂ ਜਾ ਪੁੱਤ, ਸੌਂ ਜਾ, ਸੌਂ ਜਾ, ਠੰਡ ਹੈ। ਦੋਸਤੋ, ਤਾਂ ਅੱਜ ਆਪਾਂ 2 ਕਿੱਲਿਆਂ ਦੀ ਮੱਕੀ ਤੇ ਸਪਰੇਅ ਕਰੀ ਹੈ। ਉਹ ਪਿਆ ਢੋਲਾ ਤੇ ਬਾਕੀ ਦਵਾਈ ਵੀ ਪਈ ਹੋਊ, ਕਿ ਘਾਟਾਂ ਵਾਲੀ ਹੈ ਕਿ ਸੁੰਡੀ ਵਾਲੀ ਹੈ। ਸੋ ਦੁਪਹਿਰੇ ਆ ਕੇ ਲੱਗੇ ਤੀ 11:30 ਵਜੇ, 11:30 11:15 ਦਾ ਇਹੀ ਟਾਈਮ ਸੀ। ਸੋ 12:30 ਵਜੇ ਹੋਣਗੇ, ਘੰਟਾ ਕੁ ਲੱਗਿਆ, ਕਿਉਂਕਿ ਇੱਕ ਕਿੱਲੇ ਤੇ ਅੱਧਾ ਘੰਟਾ ਲੱਗਦਾ, ਚਾਰ ਕੁ ਢੋਲੀਆਂ ਹੁੰਦੀਆਂ। ਤਾਂ ਆਪਣੇ ਆ 2 ਕਿੱਲੇ ਬੀਜੇ ਹੋਏ ਮੱਕੀ ਦੇ, ਆਹ ਕਿੱਲਾ ਨਰਮ ਰਹਿ ਗਿਆ ਤੇ ਉਹ ਜਿਹੜਾ ਪਿਛਲਾ ਉਸ ਨੂੰ ਹਰੇਵਾਈ ਵਧੀਆ ਚੰਗੀ ਹਰੇਵਾਈ ਮਾਰਦਾ ਦੀਂਦਾ ਹੋਊ। ਤਾਂ ਦੇਖਾਂਗੇ ਵੀ ਫਰਕ ਪਊ ਨਾ, ਕਿਉਂਕਿ ਪੂਰੀ ਟੌਪ ਦੀ ਦਵਾਈ ਪਾਈ ਆ, ਸੁੰਡੀ ਵਾਲੀ ਵੀ ਤੇ ਘਾਟਾਂ ਵਾਲੀ ਵੀ। ਤਾਂ ਹੁਣ ਦੇਖੋ ਆਪਾਂ ਇਹਨੂੰ ਦੇਖਦੇ ਆ, ਸਹੀ ਹਫਤੇ ਦੇ ਵਿੱਚ ਪਤਾ ਲੱਗ ਜੂ। ਵੈਸੇ ਤਾਂ ਇਹ 2-3 ਦਿਨਾਂ ਬਾਅਦ ਦਵਾਈ, ਜੇ ਦਵਾਈ ਚੰਗੀ ਹੋਈ ਤਾਂ ਆਪਦਾ ਰੰਗ ਦਿਖਾਉਣ ਲੱਗ ਜੂ। ਬਾਕੀ ਦੇਖਦੇ ਆ। 12:30 ਵੱਜ ਗਏ, ਸਿਖਰ ਦੁਪਹਿਰਾ, ਸੂਰਜ ਜਮਾ ਸਿਰ ਤੇ ਹੈ, ਕੈਂਪਰ ਹੋ ਪਿਆ ਆਪਣਾ ਧੁੱਪੀ ਪਿਆ। ਘਰੇ ਤਾਂ ਹੁਣ ਧਰਿਆ, ਕਿਉਂਕਿ ਡੈਡੀ ਉੱਧਰ ਜਿਹੜੀਆਂ ਇੱਕ ਦੋ ਚੀਜ਼ਾਂ ਤੀ ਉਹ ਕੋਠੇ ਦੇ ਵਿੱਚ ਧਰਨ ਲੱਗ ਗਿਆ, ਕਹਿੰਦਾ ਵੀ ਸਾਰੀਆਂ ਇਕੱਠੀਆਂ ਨਾਲ ਚੱਕਣੀਆਂ ਔਖੀਆਂ ਹੁੰਦੀਆਂ ਨੇ। ਤਾਂ ਢੋਲੇ ਨਾਲ ਹੀ ਸਪਰੇਅ ਕਰਦੇ ਹੁੰਦੇ ਆਪਾਂ, ਪੰਜ ਕੁ ਖਾਲੀਆਂ ਲੈ ਕੇ। ਉਹ ਸਪਰੇਅ ਕਰਨ ਦਾ ਨਜ਼ਾਰਾ ਬੜਾ ਹੁੰਦਾ, ਕਿਉਂਕਿ ਖੇਤ ਹਵਾ ਚੱਲਦੀ ਹੈ ਯਾਰ, ਖੇਤ ਦੇ ਵਿੱਚ ਕੋਈ ਦਿੱਕਤ ਨਹੀਂ ਆਉਂਦੀ। ਹੁਣ ਜਦੋਂ ਘਰੇ ਜਾਵਾਂਗੇ, ਘਰੇ ਜਾ ਕੇ ਚਾਹੇ ਪੱਖੇ ਥੱਲੇ ਪੈ ਜਾਈਏ, ਪਰ ਗਰਮੀ ਲੱਗੂ। ਖੇਤ ਹਵਾ ਚੱਲਦੀ ਆ, ਠੰਡੀ ਹਵਾ ਲੱਗਦੀ ਆ, ਗਰਮ ਹਵਾ ਨਹੀਂ ਲੱਗਦੀ, ਸਾਹ ਆਉਂਦਾ ਰਹਿੰਦਾ। ਪਰ ਘਰੇ ਕੰਧਾਂ ਦੀਆਂ ਪੜਦਾਵਾਂ ਹੋ ਜਾਂਦੀਆਂ, ਕੰਧ ਦੀ ਪੜਦਾ ਹੋ ਜਾਂਦੀ ਆ, ਉਹਦੇ ਕਰਕੇ ਬਹੁਤ ਜ਼ਿਆਦੇ ਹਨਾ ਹਿਊਮਸ ਹੀ ਬਣ ਜਾਂਦੀ ਹੈ, ਗਰਮੀ ਜੀ ਪੜਦਾ ਜੀ ਬਣ ਜਾਂਦੀ ਆ। ਦੇਖੋ ਬਈ, ਆਹ ਤਾਂ ਤੁਹਾਨੂੰ ਮੱਕੀ ਦੇਖਣ ਨੂੰ ਐ ਵੀਡੀਓ ਚ ਨਹੀਂ ਪਤਾ ਨਹੀਂ ਦਿੰਦਾ ਹੋਵੇ ਵੀ ਇਹ 'ਚ ਹਾਂ ਮੱਕੀ ਦੇ ਟਾਂਡੇ ਹੈਗੇ ਆ। ਕਿਤੇ ਕਿਤੇ ਜਿਹੜੀ ਪੂਰੇ ਹਰੇਵਾਈ ਮਾਰਦੀ ਆ ਉਹ ਤਾਂ ਦੇਖਣਗੇ, ਬਾਕੀ ਜਿਵੇਂ ਆ ਸਾਹਮਣੇ ਤਾਂ ਦਿੰਦੀ ਨਹੀਂ ਹੋਣੀ। ਇੱਕੋ ਹੀ ਦਿਨ ਬੀਜੀ ਆ, ਇੱਕੋ ਹੀ ਪਾਣੀ ਲਾਏ ਨੇ, ਜਿਵੇਂ ਜੇ ਦੋ ਪਾਣੀ ਇਹਨੂੰ ਲੱਗੇ ਨੇ, ਦੋ ਹੀ ਉਹ ਪਰਲੇ ਨੂੰ ਲੱਗੇ ਨੇ। ਸੇਮ ਹੀ ਰੇਹ ਪਿਆ, ਸੇਮ ਹੀ ਸਪਰੇਅ ਹੋਈ ਆ, ਅੱਜ ਵੀ ਸੇਮ ਹੀ ਹੋਈ ਆ, ਪਰ ਪਤਾ ਨਹੀਂ ਕਿਉਂ ਫਰਕ ਤੁਸੀਂ ਦੇਖੋ ਵੀ ਉਹ ਤਾਂ ਹਰੇਵਾਈ ਮਾਰਦੀ ਆ। ਤੁਹਾਨੂੰ ਥੋੜਾ ਜ਼ੂਮ ਕਰਕੇ ਦਿਖਾਉਣਾ।
ਉਹ ਤਾਂ ਪੂਰੀ ਹਰੇਵਾਈ ਮਾਰਦਾ ਕਿੱਲਾ, ਜੀ ਵੀ ਲੱਗਦਾ ਉਹਦੇ ਵਿੱਚ ਜਾ ਕੇ ਹਨਾ। ਜਿਵੇਂ ਆਹ ਟਾਂਡੇ ਨੇ ਵੱਡੇ ਵੱਡੇ ਇਦਾਂ ਹੋਏ ਪਏ ਨੇ ਉਹ, ਇਹਦੇ ਵਿੱਚ ਇੱਧਰਲੀ ਸਾਈਡ ਜੀ ਤੇ ਨਰਮ ਆ ਗਈ। 12:30 ਦਾ ਟਾਈਮ ਹੋ ਗਿਆ, ਹੁਣ ਚੱਲਦੇ ਆਂ ਘਰੇ, ਜਾ ਕੇ ਚਾਹ ਪਾਣੀ ਰੋਟੀ ਟੁੱਕਾ ਖਾਂਦੇ ਆ। ਅੱਜ ਵੀ ਕੱਲ ਆਪਾਂ ਸਪਰੇਅ ਕਰਕੇ ਹਟੇ ਮੱਕੀ ਤੇ, ਤਾਂ ਅੱਜ ਆਪਾਂ ਮੱਕੀ ਨੂੰ ਪਾਣੀ ਲਾਇਆ। ਮੱਕੀ ਤੇ ਕੱਲ ਸਪਰੇਅ ਕੀਤੀ ਆ। ਜਦੋਂ ਅਸੀਂ ਕੱਲ 10 ਕੁ ਵਜੇ ਆਏ ਖੇਤ ਤਾਂ ਕੀਲਾ ਬਹੁਤ ਸੋਹਣਾ ਲੱਗਦਾ ਸੀ, ਤਾਂ ਕੀਲਾ ਇੰਜ ਲੱਗਿਆ ਵੀ ਜਮੀ ਬੇਕਾਰ ਆ ਨਾ, ਵੀ ਕੁਛ ਨਹੀਂ ਪੱਲੇ ਪੈਂਦਾ ਇਹ ਚੋਂ। ਤਾਂ ਉਹਦੀ ਜਾ ਕੇ ਸਪਰੇਅ ਲਿਆਂਦੀ, ਸਪਰੇਅ ਕਰਤੀ, ਮੱਕੀ ਦਾ ਰੰਗ ਬਦਲ ਗਿਆ। ਤਾਂ ਉਧਰ ਡੈਡੀ ਹੋਰੀ ਰੇਹ ਪਾਉਂਦੇ ਨੇ ਰੂੜੀ ਦਾ ਜਵਾਹਣ ਚ। ਤੁਹਾਨੂੰ ਮੱਕੀ ਦਿਖਾਉਣਾ, ਆਹੀ ਮੱਕੀ ਆ ਤੇ ਦੇਖ ਸਕਦੇ ਹੋ ਹਰੇ ਬਾਈ ਮਾਰਦੀ ਆ, ਕੱਚੀ ਕੱਚੀ ਐ ਸਾਗ ਵਰਗੀ। ਜੀ ਲੱਗਦਾ ਅੱਜ ਦੇਖ ਕੇ ਵੀ ਹਾਂ ਮੱਕੀ ਹੈਗੀ ਆ। ਜਦੋਂ ਕੱਲ ਆਏ, ਕੱਲ ਦੇਖ ਕੇ ਬਸ ਐ ਮਨ ਖਰਾਬ ਹੋ ਗਿਆ ਵੀ ਯਾਰ ਇਹ 'ਚ ਤਾਂ ਕੁਝ ਹੁੰਦਾ ਹੀ ਨਹੀਂ। ਜਿਹੜੀ ਆਹ ਮੱਕੀ ਐ ਇਹ ਹੋਊਗੀ, ਇਹ ਬਹੁਤ ਸੋਹਣੀ ਆ, ਇਹ 'ਚ ਪੂਰਾ ਜੀ ਲੱਗਦਾ ਸੀ। ਅੱਜ ਇੰਨਾ ਕੁ ਪਾਣੀ ਪੈ ਗਿਆ ਉਰੇ ਨਾ, ਹਰੇ ਨਹੀਂ ਹੋਈ ਮੱਕੀ ਆ ਦੇ। ਦੇਖੋ ਪਾਣੀ ਨਹੀਂ ਆਉਂਦਾ ਇੱਥੇ, ਪਰ ਅੱਜ ਪਾਣੀ ਜ਼ਿਆਦਾ ਪੈਣ ਕਰਕੇ ਆਹ ਉਰੇ ਤੱਕ ਹਰੀ ਹੋਈ ਹੋਈ ਹੈ ਮੱਕੀ, ਇਦੋਂ ਬਾਅਦ ਨਹੀਂ ਹੈਗੀ, ਬਸ ਆ ਕੋਈ ਕੋਈ ਟਾਂਡਾ ਦੇਖੋ। ਪਰ ਅੱਜ ਹੁਣ ਸੇਮ ਜਾਊਗੀ ਕਿਉਂਕਿ ਅੱਜ ਪਾਣੀ ਜ਼ਿਆਦਾ ਪੈ ਗਿਆ। ਆਰੇ ਭਰੀ ਖੜੀ ਆ ਇਧਰੋਂ, ਟੋਬੇ ਵਾਂਗੂ ਡੱਕੀ ਖੜੀ ਆ। ਸੇਮ ਆਊ ਇੱਥੇ ਤੱਕ, ਜਿਵੇਂ ਆ ਭਰੀ ਹੋਈ ਆ, ਆ ਭਰੀ ਹੋਈ ਆ, ਇਹਦੀ ਸੇਮ ਉਰੇ ਤੱਕ ਆ ਜਾਊਗੀ, ਉਰੇ ਤੱਕ। ਤਾਂ ਬਸ ਇਹਨੂੰ ਸੇਮ ਹੀ ਜਾਣੀ ਚਾਹੀਦੀ ਆ, ਪਾਣੀ ਨਹੀਂ ਲੱਗਣਾ ਚਾਹੀਦਾ। ਵਾਓ ਯਾਰ ਦੇਖੋ ਹਰੇ ਵਾਈ ਮਾਰਦੀ ਆ ਮੱਕੀ ਪੂਰੀ। ਹਜੇ ਪਰਲੀ ਹਜੇ ਵੀ ਪੀਲਕ ਚ ਆ, ਕੱਲ ਨੂੰ ਚੁੰਮੀ ਬਸ ਐ ਹੋਈ ਖੜੀ ਸੀ ਜਿਵੇਂ ਵੀ ਮੱਚ ਗਈ ਤਾਂ ਵੀ ਇਹ 'ਚ ਤਾਂ ਕੁਝ ਹੁੰਦਾ ਹੀ ਨਹੀਂ। ਪਾਣੀ ਥੋੜਾ ਜਿਹਾ ਜ਼ਿਆਦਾ ਹੀ ਪੈ ਗਿਆ, ਚਲੋ ਜ਼ਰੂਰੀ ਹੈ ਕਈ ਵਾਰ ਜਿੱਥੇ ਤੱਕ ਸੇਮ ਨਹੀਂ ਜਾਂਦੀ ਹਨਾ ਉੱਥੇ ਫਿਰ ਜਾਣਾ ਚਾਹੀਦਾ। ਜੇ ਆਪਾਂ ਭਰ ਕੇ ਪਾਣੀ ਲਾਵਾਂਗੇ ਵਧੀਆ, ਥੋੜਾ ਖਿੱਚ ਕੇ ਪਾਣੀ ਲਾਵਾਂਗੇ, ਫੇਰ ਹੀ ਜਾ ਕੇ ਡਾਲ ਹਰੇ ਹੁੰਦੇ ਆ। ਆਹ ਤਾਂ ਪੂਰੀ ਘੈਂਟ ਹੋਈ ਖੜੀ ਆ ਮੱਕੀ, ਐ ਦਿਲ ਨੂੰ ਖੁਸ਼ੀ ਮਿਲਦੀ ਆ ਦੇਖ ਕੇ। ਬਸ ਹੁਣ ਇਹ ਤੇ ਕਰ ਦਾਂਗੇ ਆਪਾਂ, ਇਧਰ ਸਪਰੇਅ ਹੋਊਗੀ ਹੁਣ। ਬਸ ਐ ਚ ਮਾੜਾ ਮੋਟਾ ਥੋੜਾ ਘਣਾ ਯੂਰੀਆ ਲਾਤਾ ਹੋਊਗਾ। ਸੁੰਡੀ ਤੋਂ ਵੀ ਆਪਾਂ ਪਹਿਲਾਂ ਕੋਰਾਜਨ ਕੀਤੀ ਤੀ, ਤਾਂ ਹੁਣ ਆਪਾਂ ਕਰੰਟ ਕੀਤੀ ਹੈ। ਕਰੰਟ ਦਾ ਕਹਿੰਦੇ ਰਿਜ਼ਲਟ ਬਹੁਤ ਵਧੀਆ ਹੈ। ਜਿਹੜੀ ਘਾਟਾਂ ਤੋਂ ਕੀਤੀ ਹੈ, ਘਾਟਾਂ ਵਾਲੀ ਹੈਗੀ ਸੀ ਆਪਣੇ ਕੋਲੇ ਮੂਸਾ, ਮੂਸੇ ਵਾਲੇ, ਸਿੱਧੂ ਮੂਸੇ ਵਾਲੇ ਦੇ ਉਹਦੇ ਨਾਂ ਤੇ ਬਣੀ ਹੋਈ ਆ ਮੂਸਾ। ਲੈ ਵੀ ਆ ਪਿਆ ਝੋਲਾ ਆਪਣਾ, ਆਹ ਬੋਰੀ ਰੇਹ ਵਾਲੀ, ਮੋਟਰ ਕਰਤੀ ਬੰਦ, ਆ ਖੜੀ ਆ ਸਕੂਟਰੀ। ਚੱਲਦੇ ਆ ਹੁਣ ਆਪਾਂ। 3 ਵਜੇ ਡਿਊਟੀ ਆਪਣੀ ਸ਼ੁਰੂ ਹੁੰਦੀ ਹੈ। ਲਓ ਜੀ ਹੁਣ ਆਪਣਾ ਜਿਵੇਂ ਦੁਪਹਿਰ ਤੋਂ ਬਾਅਦ 2 ਵਜੇ ਤੋਂ ਬਾਅਦ ਲੰਚ, ਲੰਚ ਤੋਂ ਬਾਅਦ ਡਿਊਟੀ ਤੇ ਦੁਬਾਰੇ ਚੜ੍ਹਨਾ ਪੈਂਦਾ, ਤਾਂ ਉਸ ਟਾਈਮ ਆਪਣਾ ਵੀ ਡਿਊਟੀ ਵਾਲਾ ਕੰਮ, ਤੁਹਾਨੂੰ ਆਪਣੀ ਡਿਊਟੀ ਦਿਖਾਉਣਾ ਜਿਹੜੀ ਆਪਾਂ ਡਿਊਟੀ ਕਰਨੀ ਆ। ਸੋ ਦੇਖੋ ਆਪਣੀ ਡਿਊਟੀ, ਜੇ ਵਾਲੀ। ਤਾਂ ਹੁਣ ਇਹਨਾਂ ਨੂੰ ਹਰਾ ਚਾਰਾ ਪਾਵਾਂਗੇ, ਖੁਰਲੀਆਂ ਪਹਿਲਾਂ ਕਰਾਂਗੇ ਸਾਫ਼, ਉਦੋਂ ਬਾਅਦ ਨਵੇਂ ਕੱਖ ਤੇ ਨਵਾਂ ਦਾਣਾ ਪਾ ਦੇਣਾ। ਤਾਂ 1 ਘੰਟੇ 'ਚ ਖਾ ਜਾਣਗੀਆਂ, 1 ਘੰਟੇ ਜਿੰਨਾ ਖਾਣਾ ਹੋਊ ਖਾ ਲੈਣਗੀਆਂ। ਤਾਂ ਉਸ ਤੋਂ ਬਾਅਦ ਇਹਨਾਂ ਨੂੰ ਪਿਆਵਾਂਗੇ ਪਾਣੀ ਠੰਡਾ ਤੇ ਨਾਲ ਨਵਾਵਾਂਗੇ, ਕਿਉਂਕਿ ਗਰਮੀ ਜ਼ਿਆਦਾ ਹੋਈ ਪਈ ਆ। ਕੱਲ੍ਹ ਪਰਸੋਂ ਦੀ ਤਾਂ ਗਰਮੀ ਨਜਾਇਜ਼ ਆ, ਕਿਉਂਕਿ ਜਿਹੜੀਆਂ ਗਾਈਆਂ ਨੇ ਉਹ ਗਰਮੀ ਨਹੀਂ ਝੱਲਦੀਆਂ। ਸੋ ਆਹ ਤਾਂ ਦੇਖੋ ਵਿਚਾਰੀ ਬੁਰਾ ਹਾਲ ਹੀ ਆ, ਤੁਹਾਨੂੰ ਦਿਖਾਉਣਾ ਮੈਂ। ਹੋਰ ਸਾਰੀਆਂ ਗਾਈਆਂ ਨੇ, ਕੋਈ ਵੀ ਗਾਈ ਇੰਨੀ ਉਹ ਨਹੀਂ ਹੁੰਦੀ। ਦੇਖੋ ਪੱਖਾ ਵੀ ਨਹੀਂ ਚੱਲਦਾ, ਆਰਾਮ ਨਾਲ ਖੜੀਆਂ। ਪਰ ਆਹ ਗਾਈ ਇਕੱਲੀ ਇੰਨੀ ਗਰਮੀ ਮੰਨਦੀ ਆ, ਕਿਉਂਕਿ ਬਿਮਾਰ ਹੋ ਗਈ ਦੀ, ਟੀਕੇ ਬਹੁਤ ਲੱਗੇ ਨੇ, ਉਹਦੇ ਕਰਕੇ ਗਰਮਾਇਸ਼ ਜ਼ਿਆਦਾ ਮੰਨਦੀ ਆ। ਤਾਂ ਥੱਲੇ ਵਿਚਾਰੀ ਦੇਖੋ ਐ ਮੂੰਹ ਚੋਂ ਝੱਗ ਡੇਗ ਡੇਗ ਢੇਰ ਲਾਉਂਦੀ ਆ। ਦਿਨ 'ਚ ਇਹਨੂੰ 4-5 ਵਾਰੀ ਆਪਾਂ ਨਮਾ ਵੀ ਦਿੰਨੇ ਆ। ਸੋ ਹੁਣ ਵੀ ਨਵਾਵਾਂਗੇ ਤੇ ਘੰਟੇ 2 ਘੰਟੇ ਬਾਅਦ ਵੀ ਨਵਾਵਾਂਗੇ, ਸ਼ਾਮ ਨੂੰ ਵੀ ਨਵਾਵਾਂਗੇ, ਤੜਕੇ ਵੀ ਨਵਾਵਾਂਗੇ।
ਦੋਸਤੋ, ਅੱਜ ਆਪਾਂ ਮੱਕੀ ਦੇ ਸਪਰੇਅ ਕਰਨੀ ਆ, ਕਿਉਂਕਿ ਕੱਲ ਪਰਸੋਂ 2 ਕਿੱਲੇ ਤੇ ਕਰਤੀ ਸੀ, ਤਾਂ 2 ਕਿੱਲੇ ਤਾਂ ਅੱਜ ਕਰਨੀ ਆ। ਕਿੱਲਾ ਤਾਂ ਨਿਬੜਨ ਵਾਲਾ ਹੋ ਗਿਆ ਆਪਣਾ। ਹੁਣ ਘੱਟ ਵਾਲੀ ਤੇ ਸੁੰਡੀ ਵਾਲੀ ਕਰਦੇ ਆ। ਹਵਾ ਬੜੀ ਚੱਲਦੀ ਹੈ, ਮੌਸਮ ਠੰਡਾ ਹੈ। ਹੁਣ ਹਾਂ
ਆ ਵੀ ਦੋਸਤੋ, ਆਪਣਾ ਇੱਕ ਕਿੱਲੇ 'ਚ ਕੰਮ ਨਿਬੜ ਗਿਆ, ਤਾਂ ਹੁਣ ਆਪਾਂ ਚੱਲੇ ਆਂ ਦੂਜੇ ਕਿੱਲੇ ਦੇ ਵਿੱਚ। ਮੌਸਮ ਠੰਡਾ ਹੈ, ਹਵਾ ਪੂਰੀ ਚੱਲਦੀ ਹੈ, ਹਵਾ 'ਚ ਸਪਰੇਅ ਕਰਨੀ ਥੋੜੀ ਜਿਹੀ ਔਖੀ ਜ਼ਰੂਰ ਹੋ ਜਾਂਦੀ ਹੈ। ਬਾਕੀ ਆਓ ਚੱਲਦੇ ਆਂ, ਨਜ਼ਾਰਾ ਬਹੁਤ ਆ ਰਿਹਾ। ਆਇਆ ਜਿਹੜੇ ਕੋਈ ਚੈਨਲ ਤੇ ਪਹਿਲੀ ਵਾਰ ਆਏ ਨਾ, ਸਬਸਕ੍ਰਾਈਬ ਜ਼ਰੂਰ ਕਰ ਲਿਓ।